ਤੇ ਛੇ ਅਸੀਂ ਜਿਹੜੇ ਡਰੱਗ ਕਾਰਟਲ ਦੇ ਸਮਗਲਰਸ ਨੇ ਉਹ ਅਰੈਸਟ ਕੀਤੇ ਹੈ, ਜਿਨ੍ਹਾਂ ਦੇ ਵਿੱਚ ਇੱਕ ਵਿਮਨ ਸਮਗਲਰ ਵੀ ਹੈ। ਇਹ ਸਾਰੀ ਕਾਰਵਾਈ ਸਾਡੇ ਛੇਹਰਟਾ ਪੁਲਿਸ ਸਟੇਸ਼ਨ ਦੇ ਅੰਡਰ ਹੋਈ ਹੈ ਔਰ ਜਿਹਦਾ ਸਾਰੀ ਦੇ ਸੁਪਰਵਿਜ਼ਨ ਕਰ ਰਹੇ ਸੀ ਡੀਸੀਪੀ ਜਗਜੀਤ ਵਾਲੀਆ ਜੀ, ਹਰਪਾਲ ਸਿੰਘ ਏਡੀਸੀਪੀ, ਸ਼ਿਵਦਰਸ਼ਨ ਸਾਡੇ ਏਸੀਪੀ ਔਰ ਇੰਸਪੈਕਟਰ ਵਿਨੋਦ ਕੁਮਾਰ ਤੇ ਇਹਨਾਂ ਦੀ ਟੀਮ। ਇਹਦੇ 'ਚ ਅ, ਜਿਹੜੀ ਸਭ ਤੋਂ ਪਹਿਲਾਂ ਰਿਕਵਰੀ ਹੋਈ ਹੈ ਉਹ ਤਿੰਨ ਕਿਲੋ ਦੀ ਹੋਈ। ਉਹਦੇ 'ਚ ਵਿਸ਼ਾਲ ਸਿੰਘ ਹੈ ਇੱਕ ਬੰਦਾ ਜਿਹੜਾ ਕਿ ਲੇਬਰ ਦਾ ਕੰਮ ਕਰਦਾ ਹੈ, ਗੁਰੂ ਕੀ ਵਡਾਲੀ ਛੇਹਰਟੇ ਦਾ ਰਹਿਣ ਵਾਲਾ ਹੈ। ਇਹ ਤੋਂ ਬਾਅਦ ਦੋ ਹੋਰ ਅਕਿਊਜ਼ ਫੜੇ ਗਏ, ਜਿਹਦਾ ਨਾਂ ਹੈ ਇੱਕ ਦਾ ਸੈਵਨ ਵੀਰ ਸਿੰਘ। ਜਿਹੜਾ ਸੈਵਨ ਵੀਰ ਹੈ, ਇਹਦੇ ਖਿਲਾਫ ਪਹਿਲਾਂ ਵੀ ਅਮ, ਘਰਿੰਡੇ ਥਾਣੇ ਦੇ ਵਿੱਚ ਡਰੱਗ ਦਾ ਮੁਕੱਦਮਾ ਦਰਜ ਹੈ। ਇਹ ਸਨ of Jagir Singh, village Burj Sarai Amanat Khan, Tarn Taran district ਦਾ, ਪੱਚੀ ਸਾਲ ਦੀ ਉਮਰ ਹੈ। ਡੈਕੋਰੇਸ਼ਨ ਤੇ ਡੀਜੇ ਦਾ ਕੰਮ ਨਾਲ ਨਾਲ ਕਰਦਾ ਹੈ, ਅੱਠਵੀਂ ਪੜ੍ਹਿਆ। ਇਸ ਤੋਂ ਇਲਾਵਾ ਇਹਦੇ ਨਾਲ ਦਿਦਾਰ ਸਿੰਘ ਏਲੀਅਸ ਕਾਲੀ, ਪੰਜਾਹ ਸਾਲ ਦਾ ਹੈ, ਜਠੌਲ ਪੀਐਸ ਘਰਿੰਡਾ ਦਾ ਰਹਿਣ ਵਾਲਾ, ਲੇਬਰ ਦਾ ਕੰਮ ਕਰਦਾ ਹੈ। ਇਹ ਅਰੈਸਟ ਹੋਇਆ। ਇਸ ਤੋਂ ਬਾਅਦ ਦੂਜੇ ਅ, ਜਿਹੜਾ ਰਿਲੇਟਡ ਮੋਡਿਊਲ ਸੀਗਾ ਜਾਂ ਅ, ਜਿਹੜਾ ਉਹਦੇ ਜਸਬੀਰ ਕੌਰ, ਇਹ ਕਪੱਤਗੜ੍ਹ ਪੀਐਸ ਛੇਹਰਟਾ ਦੀ ਰਹਿਣ ਵਾਲੀ ਹੈ, ਕਾਫੀ ਵੱਡੀ ਸਪਲਾਇਰ ਹੈ ਔਰ ਇਹਦਾ ਜਿਹੜਾ ਡਾਇਰੈਕਟ ਲਿੰਕ ਹੈ ਰਣਜੀਤ ਚੀਤੇ ਦੇ ਜਿਹੜਾ ਕਾਰਟਲ ਮੋਡਿਊਲ ਹੈ, ਜੋ ਵੀ ਕਹਿ ਸਕਦੇ ਹਾਂ ਆਪਾਂ, ਉਹਦੇ ਨਾਲ ਹੈ। ਉਹਦੇ ਨਾਲ ਹਰਜੀਤ ਏਲੀਅਸ ਜੀਤਾ, ਇਹ ਸ਼ੇਰਸ਼ਾਹ ਸੂਰੀ ਰੋਡ ਛੇਹਰਟਾ ਦਾ, ਜੱਜ ਸਿੰਘ, ਇਹ ਇਹ ਵੀ ਗੁਰੂ ਕੀ ਵਡਾਲੀ ਦਾ, ਇਹ ਫੜੇ ਗਏ ਆ। ਹਰਜੀਤ ਅ, ਜਿਹੜਾ ਜੀਤਾ ਹੈ, ਇਹਦੇ ਖਿਲਾਫ ਦੋ ਮੁਕੱਦਮੇ ਐਨਡੀਪੀਐਸ ਦੇ ਪਹਿਲਾਂ ਦਰਜ ਹੈ ਪੀਐਸ ਕੰਟੋਨਮੈਂਟ ਸੀਪੀ ਅੰਮ੍ਰਿਤਸਰ ਦੇ ਵਿੱਚ। ਜਿਹੜੀ ਮੋਡਸ ਆਪਰੈਂਡੀ ਸੈਵਨ ਵੀਰ ਦੀ ਬੜੀ ਇੰਪੋਰਟੈਂਟ ਸਾਹਮਣੇ ਆਈ ਹੈ, ਉਹਨੇ ਬੱਕਰੀਆਂ ਦਾ ਕੰਮ ਕੀਤਾ ਸੀ, ਲਾਈਵ ਸਟਾਕ ਰੱਖੀ ਹੋਈ ਸੀ ਔਰ ਉਹਦੇ ਤਹਿਤ ਉਹ ਉਹਦਾ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਹੀ ਪਿੰਡ ਹੈ ਤੇ ਪਾਕਿਸਤਾਨ ਦੇ ਜਿਹੜੇ ਸਮਗਲਰਸ ਨੇ ਉਹਨਾਂ ਨਾਲ ਟਾਈ ਅਪ ਕਰਕੇ ਡਰੋਨ ਰਾਹੀਂ ਜਿਹੜੀ ਕਨਸਾਈਨਮੈਂਟ ਪੁਸ਼ ਕਰਾ ਕੇ, ਉਸ ਤੋਂ ਬਾਅਦ ਉਹ ਕੀ ਕਰਦਾ ਸੀ, ਆਪਣੇ ਕਿਸੇ ਦੋਸਤ ਜਾਂ ਰਿਸ਼ਤੇਦਾਰ ਦੇ ਘਰ ਚੁੱਪ ਕਰਕੇ ਰੱਖਿਆ ਹੁੰਦਾ ਸੀ ਉਹਨੂੰ ਕਲੈਕਟ ਕਰਕੇ ਕਨਸਾਈਨਮੈਂਟ ਨੂੰ, ਤੇ ਅਗਲੇ ਦਿਨ ਜਾ ਕੇ ਉਹਨੂੰ ਚੁੱਕ ਕੇ ਤੇ ਅੱਗੇ ਡਿਸਟ੍ਰੀਬਿਊਟ ਦਾ ਕੰਮ ਕਰਦਾ ਸੀ। ਔਰ ਜੇ ਤੁਸੀਂ ਦੇਖੋ ਵੀ ਜਿਹੜਾ ਬੰਦਾ ਨੇ ਵੈਸੇ ਲਾਈਵ ਸਟਾਕ ਬੱਕਰੀਆਂ ਦਾ ਕੰਮ ਕਰ ਰਿਹਾ, ਉਹਦੀ ਕੋਠੀ ਉਸ ਸਟੈਂਡਰਡ ਨਾਲ ਬਹੁਤ ਵਧੀਆ, ਪਲੱਸ ਇਨੋਵਾ ਗੱਡੀ ਇੱਕ ਬਰਾਮਦ ਹੋਈ ਹੈ ਇਹ ਤੋਂ। ਸੋ ਇਹ ਬੜੀ ਇੰਪੋਰਟੈਂਟ ਗੱਲ ਹੈ। ਇਹਦਾ ਵੀ ਸਾਰਾ ਅਸੀਂ ਜਿਹੜਾ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਔਰ ਜਿਹੜੀ ਫਰੀਜ਼ਿੰਗ ਆਫ ਪ੍ਰਾਪਰਟੀ, ਉਹਦਾ ਵੀ ਕੰਮ ਇਹਦੇ ਤੇ ਕਾਰਵਾਈ ਕੀਤੀ ਜਾਊਗੀ।
ਜਿਹੜੀ ਜਸਵੀਰ ਕੌਰ ਹੈ, ਇਹ ਰਣਜੀਤ ਚੀਤਾ ਤੁਹਾਨੂੰ ਪਤਾ ਹੀ ਬੜਾ ਮਸ਼ਹੂਰ ਬਿਗ ਫਿਸ਼ ਹੈਗੀ ਹੈ, ਤੇ ਆਪਾਂ ਇਸ ਏਰੀਏ ਵਾਸਤੇ ਇਹਨੂੰ ਵੀ ਬਿਗ ਫਿਸ਼ ਕਹਿ ਸਕਦੇ ਹਾਂ ਕਿਉਂਕਿ ਮੇਨ ਸਪਲਾਇਰ ਸੀਗੀ ਔਰ ਇਹ ਕਪੱਤਗੜ੍ਹ ਏਰੀਏ ਦੇ ਵਿੱਚ ਕਾਫੀ ਵੱਡੀ ਇਹਦੀ ਸਪਲਾਈ ਸੀਗੀ। ਜਿਹੜਾ ਇਹਨਾਂ ਦੋਨਾਂ 'ਚ, ਅ, ਜਿਹੜੇ ਕਾਰਟਲਸ ਨੇ, ਇਹਨਾਂ 'ਚ ਕਾਮਨ ਹੈਗਾ ਪਾਕਿਸਤਾਨੀ ਸਮਗਲਰਸ ਦਾ ਕਨੈਕਸ਼ਨ, ਔਰ ਬਹੁਤ ਸਾਰੇ ਜਿਹੜੇ ਜਸਵੀਰ ਕੌਰ ਦੇ ਔਰ ਸੈਵਨ ਵੀਰ ਦੇ ਇਹਨਾਂ ਦੇ ਕਨੈਕਸ਼ਨ ਜਿਹੜੇ ਆ ਇੰਡੀਆ ਦੇ ਵਿੱਚ ਜਿਹੜੇ ਬਾਰਡਰ ਦੇ ਉੱਤੇ ਜਸਵੀਰ ਕੌਰ ਦੇ, ਪਲੱਸ ਇੰਟਰਨੈਸ਼ਨਲ ਪਾਕਿਸਤਾਨ ਸਾਈਡ ਤੇ ਵੀ। ਔਰ ਜਿਹੜਾ ਸੈਵਨ ਵੀਰ ਹੈ, ਉਹ ਕਿਉਂਕਿ ਆਪ ਇੰਟਰਨੈਸ਼ਨਲ ਬਾਰਡਰ ਤੇ ਰਹਿੰਦਾ ਹੀ ਸੀ, ਉਹਦੇ ਬਹੁਤ ਸਾਰੇ ਪਾਕਿਸਤਾਨੀ ਸਮਗਲਰਾਂ ਨਾਲ ਲਿੰਕ ਸਾਹਮਣੇ ਆਏ ਨੇ। ਇਹਦੇ 'ਚ ਜਿਹੜੀ ਫਾਈਨੈਂਸ਼ੀਅਲ ਤੇ ਹਵਾਲਾ ਐਂਗਲ ਵੀ ਅਸੀਂ ਦੇਖ ਰਹੇ ਹਾਂ ਔਰ ਇਹਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਸੰਭਵ ਨੇ ਕਿਉਂਕਿ ਚੇਨ ਕਾਫੀ ਲੰਬੀ ਹੈ, ਜੇ ਕੰਮ ਚੱਲ ਰਿਹਾ। ਔਰ ਬੇਸਿਕਲੀ ਜਿਹੜੇ ਫੋਰਨ ਹੈਂਡਲਰਸ ਜਿਹਨੂੰ ਕਹਿ ਸਕਦੇ ਆ, ਚਾਹੇ ਉਹ ਪਾਕਿਸਤਾਨ 'ਚ ਹੈ, ਚਾਹੇ ਉਹ ਅ, ਹੋਰ ਬਾਹਰ ਬੈਠੇ ਨੇ, ਪਲੱਸ ਜਿਹੜੇ ਸਾਡੇ ਇੰਡੀਅਨ ਸਮਗਲਰ ਨੇ ਜਿਹੜੇ ਜਸਵੀਰ ਕੌਰ ਦੀ ਮਦਦ ਕਰਦੇ ਸੀ ਇੰਟਰਨੈਸ਼ਨਲ ਬਾਰਡਰ ਦੇ ਕੋਲ, ਉਹਨਾਂ ਦੀ ਵੀ ਗ੍ਰਿਫਤਾਰੀ ਸੰਭਵ ਹੈ।
ਸਰ, ਜਸਬੀਰ ਕੌਰ ਕਿੰਨੀ ਦੇਰ ਤੋਂ ਕੰਮ ਕਰ ਰਹੀ ਸੀ?
ਜਸਵੀਰ ਕੌਰ ਨੂੰ ਕਾਫੀ ਟਾਈਮ ਹੋ ਗਿਆ ਜੀ, ਔਰ ਜਿਹੜਾ ਸੈਵਨ ਵੀਰ ਹੈ ਉਹ ਵੀ ਮਤਲਬ ਚਾਰ ਪੰਜ ਪੰਜ ਕੁ ਸਾਲ ਹੋ ਗਏ ਉਹਨੂੰ। ਜਸਵੀਰ ਕੌਰ ਦੀ ਜਿਹੜੀ ਮੇਨ ਐਕਟੀਵਿਟੀ ਹੈ, ਸਾਲ ਕੁ ਤੋਂ ਕਾਫੀ ਸਰਗਰਮ ਸੀਗੀ। ਇਹ ਕੰਮ ਵੈਸੇ ਪਹਿਲਾਂ ਵੀ ਕਰ ਰਹੀ ਕਿਉਂਕਿ ਚੀਤੇ ਦੇ ਜਿਹੜਾ ਗੈਂਗ ਹੈ ਉਹਨਾਂ ਨਾਲ ਇਹ ਜਿਹੜਾ ਐਸੋਸੀਏਟਡ ਹੈ ਦੂਰੋਂ, ਤੇ ਉਹ ਫੈਮਿਲੀ ਵਾਈਜ਼ ਵੀ ਕਨੈਕਸ਼ਨ ਹੈਗਾ, ਉਹਨੂੰ ਸਾਰੀ ਇਹ ਬੈਕਅਪ ਮਿਲ ਰਿਹਾ ਸੀ।
ਚੀਤੇ ਦੇ ਸੰਪਰਕ 'ਚ ਸਰ ਇਹ ਕਦੋਂ ਕਦੋਂ ਆਈ ਸੀਗੀ ਔਰ ਜਿਸ ਲੈਵਲ ਤੇ ਉਹ ਕੰਮ ਕਰਦਾ ਹੈ?
ਇਹ ਰਿਲੇਟਿਵ ਨੇ ਨਾ ਇਹ।
ਸਰ, ਦੀ ਬੇਟੀ ਦਾ ਅਫੇਅਰ ਹੈ ਉਹਦੇ ਸਾਲੇ ਨਾਲ, ਉਹਦੀ ਬੇਟੀ ਦਾ ਅਫੇਅਰ ਹੈ ਉਹਦੇ ਸਾਲੇ ਦੇ ਨਾਲ, ਬੇਟੀ ਦਾ ਅਫੇਅਰ ਹੈ ਸਾਲੇ ਦੇ ਨਾਲ।
ਹਾਂਜੀ, ਹਾਂ, ਮਤਲਬ ਉਹੀ ਮੈਂ ਕਹਿ ਰਿਹਾ ਨਾ, ਫੈਮਿਲੀ ਕਨੈਕਸ਼ਨ ਹੈਗੇ ਨੇ ਉਹ, ਮਤਲਬ ਆਪਾਂ ਇਸ ਸਟੇਜ ਤੇ ਡਿਕਲੇਅਰ ਨਹੀਂ ਕਰ ਸਕਦੇ, ਬਟ ਫੈਮ ਹਾਂ ਮਤਲਬ ਉਹਦੇ 'ਚ ਇਹ ਹੈਗੇ ਦੋ ਅ, ਦੋ ਤਿੰਨ ਸਾਲ ਤੋਂ ਕਾਫੀ ਨੇੜਤਾ ਹੈ ਔਰ ਫੈਮਿਲੀ ਮੈਂਬਰਾਂ ਦੇ ਹੀ ਉੱਥੇ ਆਪਸ 'ਚ ਕਾਫੀ ਸਾਂਝ ਹੈਗੀ ਹੈ ਤੇ ਆਉਣ ਜਾਣ ਵੀ ਹੈ।
ਮੇਰੇ ਸਰ ਸਵਾਲ ਇਹ
ਸਰ, ਇਹ ਬੱਕਰੀਆਂ ਦਾ ਇਸਤੇਮਾਲ ਕਿਸ ਕਰਕੇ ਕੀਤਾ ਜਾਂਦਾ ਸੀ?
ਜਿਸ ਲੈਵਲ ਤੇ
ਕੋਈ ਮਤਲਬ
ਇਹ ਬੱਕਰੀਆਂ ਦਾ ਤਾਂ ਕੰਮ ਕਰ ਰਹੇ ਪਿੰਡ 'ਚ, ਸਾਰੇ ਸੋਚਦੇ ਬੰਦਾ ਬੱਕਰੀਆਂ ਰੱਖਦਾ, ਗਰੀਬ ਜਿਹਾ ਬੰਦਾ, ਪਰ ਕੋਠੀ ਐਡੀ ਆਲਾਸ਼ਾਨ ਬਣ ਗਈ, ਇਨੋਵਾ ਗੱਡੀ ਲੈ ਲਈ ਤੇ ਲਾਈਫ ਸਟਾਈਲ ਵੀ ਵਧੀਆ ਅੰਦਰ।
ਤੇ ਕੰਮ ਕੀ ਕਰਦਾ ਸੀ?
ਹਾਂਜੀ,
ਸਰ, ਇਹਨਾਂ ਦੀ ਏਜ ਗਰੁੱਪ ਕਿੰਨੇ ਦੇ ਵਿੱਚ ਹੋ ਸਕਦਾ ਹੈ? ਲੇਡੀ।
ਲੇਡੀ ਸੱਠ ਸਾਲ ਦੀ ਹੈ ਜੀ, ਹਰਜੀਤ ਜੀਤਾ ਅਠੱਤੀ ਸਾਲ ਦਾ, ਜੱਜ ਸਿੰਘ ਉੱਨੀ ਸਾਲ ਦਾ ਜਿਹੜੇ ਇਸ ਅ, ਜਸਵੀਰ ਨਾਲ ਰਿਲੇਟਡ ਨੇ, ਵਿਸ਼ਾਲ ਤੇਈ ਸਾਲ ਦਾ, ਸੈਵਨ ਵੀਰ ਪੱਚੀ ਸਾਲ ਦਾ, ਦੀਦਾਰ ਸਿੰਘ ਏਲੀਅਸ ਕਾਲੀ ਪੰਜਾਹ ਸਾਲ ਦਾ।
ਸਰ, ਇਹ ਸਾਰੇ ਇਕੱਠੇ ਕਿਵੇਂ ਹੋਏ?
ਜਿਸ ਲੈਵਲ ਤੇ ਚੀਤੇ ਦੀਆਂ।
ਇਹ ਸਾਰੇ ਇਕੱਠੇ ਕਿਵੇਂ ਹੋਏ ਜੀ?
ਨਹੀਂ, ਸਾਰੇ ਇਕੱਠੇ ਨਹੀਂ ਜੀ, ਅਲੱਗ-ਅਲੱਗ ਪਰਚੇ ਦੋ ਦਰਜ ਹੋਏ ਆ। ਇਹਨਾਂ 'ਚ ਕਾਮਨ ਕਨੈਕਸ਼ਨ ਮੈਂ ਪਹਿਲਾਂ ਜਿੱਦਾਂ ਬਰੀਫਿੰਗ 'ਚ ਕਿਹਾ ਕਿ ਪਾਕਿਸਤਾਨੀ ਸਮਗਲਰ ਨੇ, ਉਹਨਾਂ ਨੇ ਹੀ ਮਤਲਬ ਕਾਮਨ ਸਪਲਾਈ ਚੇਨ ਤੁਸੀਂ ਕਹਿ ਸਕਦੇ ਹੋ is common in both.
ਹੂੰ। Sir, ਜਿਵੇਂ ਸਾਰੇ ਸਰਹੱਦੀ ਏਰੀਆ ਦੇ ਰਹਿਣ ਵਾਲੇ ਤਾਂ ਆਮ ਸ਼ੋਰ ਕਿ ਇਹ ਸਾਰੇ ਤੁਹਾਡੀ ਨਜ਼ਰ ਦੇ ਵਿੱਚ ਪਹਿਲਾਂ ਤੋਂ ਹੀ ਹੋਣਗੇ, ਅਹ ਕਿਉਂਕਿ ਸਾਰੇ ਪਾਕਿਸਤਾਨ ਤੋਂ ਮੰਗਵਾ ਰਹੇ। ਇੱਕ ਰੀ ਨਵੇਂ ਸਿਰ ਤੋਂ ਫਿਰ ਸੂਚੀਆਂ ਬਣਾਈਆਂ ਜਾਂਦੀਆਂ, ਨਵੇਂ ਸਿਰ ਤੋਂ ਫਿਰ ਇਹ ਜਿਹੜਾ ਯੁੱਧ ਨਸ਼ੇ ਦੇ ਤੋਂ ਤੁਸੀਂ ਚਲਾ ਰਹੇ ਹੋ ਇਸ ਦੇ ਵਿੱਚ।
List operation ਸਾਡੇ ਚੱਲਦੇ ਰਹਿੰਦੇ, ਪਰ ਲਿਸਟ ਦੀ ਰਿਵ- ਅ, ਜਿਹੜੀ ਹੈ ਰਿਵਿਊ, ਉਹ ਡੈਫੀਨਿਟਲੀ ਸਾਰੇ ਪੰਜਾਬ 'ਚ ਸਾਡੇ ਮਾਨਯੋਗ ਡੀਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਚੱਲ ਹੀ ਰਿਹਾ ਹੈ, ਕਿਉਂਕਿ ਜ਼ਿਆਦਾਤਰ ਬਾਹਰਲੇ ਡਿਸਟ੍ਰਿਕਟ ਦੇ ਨੇ, ਤਰਨਤਾਰਨ ਜਾਂ ਹੋਰ, ਤੋਂ ਨੈਚੁਰਲੀ ਉਹ ਡਿਸਟ੍ਰਿਕਟ ਵੀ ਆਪਣੀ ਲਿਸਟ ਜਿਹੜੀ ਹੈ ਬਾਰਡਰ ਦੇ ਉੱਤੇ ਜਿਹੜੇ ਕੋਰੀਅਰਸ ਐਂਡ ਸਮਗਲਰਸ, ਉਹ ਰਿਵਿਊ ਕਰਦੇ ਰਹਿੰਦੇ ਆ।
ਅੰਮ੍ਰਿਤਸਰ ਕਿੱਥੇ ਦੇਣਾ ਸੀ ਸਮਾਨ ਸਰ?
ਚੀਤਾ ਗਰੁੱਪ ਅਜੇ ਸਰ- ਸਰਗਰਮ ਹੈ ਨਾ ਇਹਦਾ ਮਤਲਬ?
ਹਾਂਜੀ,
ਇੱਥੇ ਸਮਾਨ ਕਿਹਨੂੰ ਡਿਲੀਵਰ ਕਰਨਾ ਸੀ ਸਰ?
ਉਹ ਸਾਰੇ ਕਰ ਰਹੇ ਆ ਜੀ। ਆ ਬੰਦੇ ਨਾਲ ਦੇ ਫੜੀ ਜਾ ਰਹੇ ਆ, ਜੱਜ ਵੀ ਫੜਿਆ ਗਿਆ, ਉਹ ਉਹ ਅੱਗੇ ਫਾਰਵਰਡ ਲਿੰਕੇਜਸ ਦੇ ਵਿੱਚ ਹੀ ਫੜਿਆ ਗਿਆ ਬੰਦਾ।
ਚੀਤਾ ਗਰੁੱਪ ਦਾ ਸਰਗਰਮ ਹੈ ਨਾ ਅਜੇ ਫਿਰ?
ਸਰ, ਇਹਨਾਂ ਦੀ ਮਾਰਕੀਟ ਵੈਲਿਊ ਕਿੰਨੀ ਹੋ ਸਕਦੀ ਆ?
ਚੀਤਾ ਗਰੁੱਪ ਅਜੇ ਮਤਲਬ ਸਾਇਲੈਂਟ ਨਹੀਂ ਹੋਏ?
ਮਤਲਬ ਦੇਖੋ, ਜਦੋਂ ਪੁਰਾਣੇ ਕਨੈਕਸ਼ਨ ਬਣ ਜਾਂਦੇ, ਤੁਹਾਨੂੰ ਪਤਾ ਹੀ ਹੈ, ਕੋਈ ਨਾ ਕੋਈ ਕੋਈ ਨਾ ਕੋਈ ਅੱਜ ਕੱਲ੍ਹ ਜਿਹੜੇ ਆਪਣੇ ਇੰਟਰਨੈਸ਼ਨਲ ਬਾਰਡਰ ਤੇ ਲੋਕ ਰਹਿ ਰਹੇ ਆ ਸਮਗਲਰਸ ਦੇ, ਆਮ ਜਿਹੜੇ ਵੀ ਕੇਸ ਆਪਾਂ ਫੜਦੇ ਆ, ਜਿਹੜੀ ਵੀ ਆਪਾਂ ਰਿਕਵਰੀ ਕਰਦੇ ਆ, ਉਹਦੇ 'ਚ ਬਾਕੀ ਅ, ਚੀਜ਼ਾਂ ਤੋਂ ਇਲਾਵਾ ਸਭ ਤੋਂ ਮੇਨ ਗੱਲ ਇਹੀ ਆਉਂਦੀ ਹੈ ਕਿ ਪਾਕਿਸਤਾਨ ਨਾਲ ਸੰਪਰਕ ਸੀ।
ਸਰ, ਜਿਵੇਂ ਤੁਸੀਂ ਸਰ ਜ਼ਿਕਰ ਕੀਤਾ ਕਿ ਬੱਕਰੀਆਂ ਦਾ ਕੰਮ ਕਰਦੇ ਸੀ, ਆਲੀਸ਼ਾਨ ਕੋਠੀ ਬਣਾਈ ਹੈ, ਪ੍ਰਾਪਰਟੀ ਵੀ ਨਾਲ ਅਟੈਚ ਕੀਤੀ ਜਾ ਰਹੀ ਕਾਰਵਾਈ ਹੋਏਗੀ?
ਔਰ ਬਿਲਕੁਲ ਬਿਲਕੁਲ ਭਾਈ ਸਾਹਿਬ, ਉੱਤੇ ਅੱਜ ਹੀ ਇਹਨਾਂ ਨੂੰ ਕਹਿ ਦਿੱਤਾ ਕਿ ਰੈਵਨਿਊ ਤੋਂ ਅਸੀਂ ਲੈ ਕੇ ਉਹ ਕੋਠੀ ਦਾ ਸਾਰੀ ਫਰਦ ਵਗੈਰਾ ਅਸੀਂ ਕੰਪੀਟੈਂਟ ਅਥਾਰਟੀ ਨੂੰ ਕੇਸ ਬਣਾ ਕੇ ਜਲਦੀ ਭੇਜਾਂਗੇ।
ਠੀਕ ਹੈ।
ਸਰ, ਇਹਦੀ ਮਾਰਕੀਟ ਵੈਲਿਊ ਕਿੰਨੀ ਹੋਏਗੀ ਵੈਸੇ?
ਮੈਂ ਨਹੀਂ ਦੱਸਿਆ ਭਾਜੀ, ਦੇਖੋ ਇਹਨਾਂ ਨਾਲ ਹੋਏਗੀ, ਉਹਨਾਂ ਪਿੰਡ ਪੁੰਡ ਦੇ ਵੀ ਨੇੜੇ ਆ, ਅੱਗੇ ਪਿੱਛੇ। ਜਿਵੇਂ ਆ ਆਪਣੇ ਇਹਦੇ 'ਚ ਵਿਸ਼ਾਲ ਪਹਿਲਾਂ ਫੜਿਆ ਗਿਆ, ਸੈਵਨ ਵੀਰ, ਫਿਰ ਦੀਦਾਰ ਕਾਲੀ, ਇਹ ਸਾਰੇ ਲਿੰਕੇਜਸ ਵਾਲੇ ਬੰਦੇ ਹੀ ਆ ਜੀ। ਦੂਜੇ 'ਚ ਜੱਜ ਸਿੰਘ ਫੜਿਆ ਗਿਆ ਜਿਹੜਾ ਗੁਰੂ ਕੀ ਵਡਾਲੀ ਦਾ, ਉਹ ਵੀ ਅੱਗੇ ਇਹਨਾਂ ਤੋਂ ਹੀ ਲੈਂਦਾ ਸੀਗਾ ਸਮਾਨ।
ਇਹ ਸਰ।